ਆਯੋ ਨੂੰ ਲੈ ਕੇ ਅਚਰਜ ਦੀ ਵੱਡੀ ਖਬਰ ਆ ਸਕਦੀ ਹੈ। 1929 ਵਰਗੀ ਮਹਾਮੰਦੀ, ਟੈਰਿਫ 'ਤੇ ਹੋਵੇਗੀ ਵੱਡੀ ਸੁਣਵਾਈ, ਅਦਾਲਤ ਦੇ ਫੈਸਲੇ ਤੋਂ ਪਹਿਲਾਂ ਟਰੰਪ ਨੇ ਦਿੱਤੀ ਚੇਤਾਵਨੀ। ਨਵੀਂ ਦਿੱਲੀ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਸ਼ੁੱਕਰਵਾਰ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਅਦਾਲਤ ਨੇ ਟੈਰਿਫ ਵਿਰੁੱਧ ਫੈਸਲਾ ਸੁਣਾਇਆ ਤਾਂ ਅਮਰੀਕਾ ਨੂੰ 1929 ਵਾਂਗ ਮਹਾਮੰਦੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਹ ਮਾਮਲਾ ਫੈਡਰਲ ਸਰਕਟ ਲਈ ਅਮਰੀਕੀ ਅਪੀਲ ਅਦਾਲਤ ਵਿੱਚ ਚੱਲ ਰਿਹਾ ਹੈ। ਟਰੰਪ ਨੇ ਆਪਣੇ social media platform Truth Social 'ਤੇ ਲਿਖਿਆ ਕਿ ਅਮਰੀਕੀ ਅਰਥ ਵਿਵਸਥਾ 'ਤੇ ਟੈਰਿਫ ਤੋਂ ਲਾਭ ਰਹੇਗਾ ਅਤੇ ਇਸ ਦੇ ਨਾਲ ਹੀ ਸਟਾਕ ਮਾਰਕੀਟ ਨਵੀਆਂ ਉਚਾਈਆਂ 'ਤੇ ਹੈ ਅਤੇ ਅਰਬਾਂ ਡਾਲਰ ਅਮਰੀਕਾ ਆ ਰਹੇ ਹਨ। ਟਰੰਪ ਨੇ ਟੈਰਿਫ ਦੇ ਫਾਇਦਿਆਂ ਬਾਰੇ ਵੀ ਦੱਸਿਆ। ਟਰੰਪ ਨੇ ਮੰਨਣਾ ਹੈ ਕਿ ਟੈਰਿਫ ਅਮਰੀਕਾ ਵਿੱਚ ਘਰੇਲੂ ਉਤਪਾਦਨ ਵਧਾਏਗਾ ਤੇ ਇਸ ਨਾਲ ਸਰਕਾਰ ਨੂੰ ਆਮਦਨ ਟੈਕਸ ਦੀ ਬਜਾਏ ਆਮਦਨ ਦਾ ਇੱਕ ਹੋਰ ਸਰੋਤ ਮਿਲੇਗਾ ਅਤੇ ਉਹਨਾਂ ਲਿਖਿਆ ਕਿ ਜੇਕਰ ਇੱਕ ਕੱਟੜਪੰਥੀ ਧੱਬੇਪੰਥੀ ਅਦਾਲਤ ਸਾਡੇ ਵਿਰੁੱਧ ਫੈਸਲਾ ਸੁਣਾਉਂਦੀ ਹੈ ਤਾਂ ਅਸੀਂ ਕਦੇ ਵੀ ਇਸ ਪੈਸੇ ਤੇ ਖੁਸ਼ਹਾਲੀ ਦੀ ਭਰਪਾਈ ਨਹੀਂ ਕਰ ਸਕਾਂਗੇ। ਉਹਨਾਂ ਅੱਗੇ ਕਿਹਾ ਕਿ ਇਹ ਅਮਰੀਕਾ ਦੀ ਦੌਲਤ, ਸ਼ਕਤੀ ਅਤੇ ਵਿਸ਼ਵ ਵਿਆਪੀ ਪ੍ਰਭਾਵ ਦੇ ਵਿਰੁੱਧ ਹੋਵੇਗੀ ਅਤੇ ਇਹ ਭਵਿੱਖ ਨੂੰ ਪ੍ਰਭਾਵਿਤ ਕਰੇਗਾ। ਤੁਹਾਨੂੰ ਦੱਸ ਦਈਏ ਕਿ ਇਹ ਸਾਰਾ ਮਾਮਲਾ IEEPA, International Emergency Economic Power Act ਨਾਮਕ ਕਾਨੂੰਨ ਤਹਿਤ ਉਠਾਇਆ ਗਿਆ ਹੈ। ਖਬਰ ਨੂੰ ਅੰਤ ਤੱਕ ਵੇਖਣ ਲਈ ਧੰਨਵਾਦ।